ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ। ਆਪਾਂ ਪਿੰਡ ਬੌਡੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੋਂ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਲਈ ਚੱਲੇ ਹਾਂ। ਪਹਿਲੀ ਯਾਤਰਾ ਆਪਣੀ ਪਿੰਡ ਬੌਡੇ ਮੋਗਾ ਤੋਂ ਸ੍ਰੀ ਸੱਚਖੰਡ ਹਜੂਰ ਸਾਹਿਬ ਨਾਂਦੇੜ ਯਾਤਰਾ ਲਈ ਆਪਾਂ ਰੈਡੀ ਹਾਂ। ਆਪਾਂ ਗੁਰਦੁਆਰਾ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਬਸ ਹੁਣ ਰਵਾਨਾ ਹੁੰਦੇ ਹਾਂ। ਆਪਣਾ ਬਾਈ ਗਰਮੀ। ਇੱਥੇ ਬਹਿਣਾ।
ਸਾਡੀ ਰਾਜਨੀਤੀ ਜਿੱਥੋਂ ਸ਼ੁਰੂ ਹੁੰਦੀ ਏ, ਉਹ ਡਰੇ ਸਰਕਾਰਾਂ ਕੋਲੋਂ ਸਿੰਘ ਸਾਹਿਬ ਜੋ ਉਹਨੂੰ ਪਾਸੇ ਕਰੀਏ, ਮੁਖੀ ਨਹੀਂ ਬਣਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ। ਹੋ ਡਰਨਾ ਜੇ ਮੌਤ ਆਵੇ ਗੌਰਮੈਂਟਾਂ ਤੋਂ ਕਾਹਤੋਂ ਪਏ ਬਣਿਆ। ਜਥੇਦਾਰ ਉਹ ਜੋ ਆਉਂਦੇ ਰਾਜੇ ਨੂੰ ਵੀ ਕਹਿੰਦੇ ਇੱਥੇ ਰੁੱਖ ਕਣਿਆਂ ਦੀ ਮੁਜਰੇ ਤੇ ਜਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ। ਹੋ ਨਸ਼ੇ ਤੇ ਜਵਾਨੀ ਸਾਡੀ ਕੌਣ ਲਾ ਦਊ? ਹੋ ਨਸ਼ੇ ਤੇ ਜਵਾਨੀ ਸਾਡੀ ਕੌਣ ਲਾ ਦਊ? ਬਾਬਾ ਕੌਣ ਭੰਨੂ ਨਾ? ਇੱਥੋਂ ਜਾਵੇ ਹੁਕਮ ਨਵਾਂ ਜੇ ਪਿੰਡਾਂ ਨੂੰ, ਦੱਸੋ ਕੌਣ ਮੰਨੂ ਨਾ ਨਸ਼ੇ ਦੀ ਮਨਾਹੀ ਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ। ਹੋ ਮਣੀਪੁਰ ਕੀ ਕੀ ਹੋਇਆ, ਚੱਕੀ ਕੋਈ ਆਵਾਜ਼ ਨਹੀਂ ਵਿਚਾਰੀਆਂ ਲਈ। ਤਖਤ ਤੋਂ ਖੜ ਕੇ ਕਾਨੂੰਨ ਘੜੇ ਜੋ ਬਲਾਤਕਾਰੀਆਂ ਲਈ, ਜੋ ਦੱਸ ਦਿੰਦਾ ਇਹਨਾਂ ਨੂੰ ਕਿ ਕਿਵੇਂ ਪਾਪੀਆਂ ਨੂੰ ਨਰਕ ਪਹੁੰਚਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ। ਅਕਾਲੀ ਫੂਲਾ ਸਿੰਘ ਜਿਹਾ ਤਖਤ ਉੱਤੇ ਜਥੇਦਾਰ ਚਾਹੀਦਾ। ਜਥੇਦਾਰ ਚਾਹੀਦਾ। ਮਹਾਰਾਜੇ ਦਾ ਵੀ ਮਹਾਰਾਜਾ ਮੈਂ ਕਹੂੰਗਾ ਜਰਨੈਲ ਉਸ ਨੂੰ, ਜਿਹਦੀ ਰਣਨੀਤੀ ਨੇ ਜਿਤਾਇਆ ਮੁਲਤਾਨ ਖਾਲਸਾਈ ਫੌਜ ਨੂੰ। ਇਹੋ ਜਿਹੇ ਜੰਗਜੂ ਦਿਲੋਂ ਨਹੀਂ ਭੁਲਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ।
ਪਹਿਲੀ ਸਟੇ ਆਪਣੀ ਕਿੱਥੇ ਆਪਾਂ ਰੁਕ ਗਏ? ਧਨੌਲੇ ਹਨਾ? ਧਨੌਲਾ ਟੱਪ ਕੇ ਪਹਿਲੀ ਸਟੇ। ਨਾਲ ਹੀ ਪਰੌਠੇ ਚਲਾ ਦੇ ਮਿੰਦੇ ਬਾਈ ਉਹਨਾਂ ਨੇ ਸਾਰਿਆਂ ਨੇ। ਇੱਥੋਂ ਤੇਲ ਦੀ ਟੈਂਕੀ ਟੂੰਕੀ ਆਪਾਂ ਫੁੱਲ ਕਰਾਵਾਂਗੇ। ਪਹਿਲੀ ਸਟੇ ਦੀ ਤੇਲ ਪਵਾਵਾਂਗੇ ਇੱਥੇ। ਟਰੈਕਟਰ ਟੈਂਕੀ ਫੁੱਲ ਕਰਾ ਦੇਣਾ, ਬਿਜਲੀ ਟੈਂਕੀ ਫੁੱਲ ਕਰਾ ਕੇ ਕੇਰਾਂ। ਓਏ ਬਾਈ, ਲਾਈਟ ਮਾਰ ਲਓ ਟੈਂਕੀ ਦਾ ਕੇਰਾਂ, ਚੈੱਕ ਕਰਦੇ ਰਹੋ ਨਾਲ ਦੀ ਨਾਲ। ਟੈਂਕੀ ਚੈੱਕ ਕਰ ਲਓ ਨਾਲ ਦੀ ਨਾਲ, ਕਿਤੇ ਲੀਕ ਲੂਕ ਤਾਂ ਨਹੀਂ। ਘਰੇ ਚੈੱਕ ਨਹੀਂ ਕੀਤੀ ਆਪਾਂ। ਪਰੌਠਾ ਵੀ ਨਾਲ ਚੱਲਦਾ, ਨਾਲ ਦੀ ਨਾਲ ਤੇਲ। ਸਿੰਘਾਂ ਦਾ ਜਹਾਜ਼। ਮਿੰਦਾ ਵੀ ਕੋਚ ਜਮਾ ਮੌਕੇ ਤੇ ਤਿਆਰ ਹੋਇਆ, ਜਮਾ ਟਾਈਮ ਤੇ।
ਪਰੌਂਠੇ ਬਾਹਲੇ ਸਵਾਦ ਆ ਬਾਬਾ, ਸਿਰਾ ਹੋਇਆ।
ਨੀਲੇ ਨੂੰ ਹਿਸਾਬ ਨਾਲ ਰੱਖਣਾ ਮਾੜਾ ਜਿਹਾ। ਚਾਹ ਚੂਹ ਬਣਾ ਕੇ ਪਿਆਉਣੇ ਆ ਗਾਹਾਂ ਆਪਾਂ। ਹਾਂਜੀ, ਆਪਾਂ ਰੁਕੇ ਹਾਂ ਖਨੌਰੀ ਤੋਂ ਅੱਗੇ, ਖਨੌਰੀ ਬਾਰਡਰ ਪਾਰ ਕਰਕੇ। ਇੱਥੇ ਧਰੀ ਚਾਹ ਹੁਣ। ਟਾਈਮ ਹੋ ਗਿਆ 11 ਵੱਜ ਗਏ। ਚਾਹ ਚੂਹ ਧਰਦੇ ਆ ਹੁਣ। ਆ ਠੀਕ ਆ, ਭਾਂਡੇ ਭੂੰਡੇ ਧੋਣ ਵਾਲਾ ਸਾਰਾ। ਆ ਚਹਿਲ ਸਾਹਿਬ, ਚਹਿਲ ਕਿਵੇਂ ਆ? ਆਹ ਹਰਮੀਤ ਬਾਈ ਵਰਗੇ ਬੈਠੇ, ਜਗ੍ਹਾ ਵੀ ਕਿਆ ਬਾਤਾਂ ਹੀ ਮਿਲੀ ਬੈਠਣ ਨੂੰ।
ਆਪਣੀਆਂ ਚਾਦਰਾਂ ਪਾਈਆਂ ਹੋਈਆਂ ਨੇ ਆਪਾਂ ਬਾਈ।
ਗੱਲਬਾਤ ਆ, ਆਪਾਂ ਸ਼ੈੱਡ ਪਾਉਣੇ ਹੋਏ ਚਾਦਰਾਂ। ਟਰਾਲੀ ਆ ਨੀਲੇ ਬਾਈ ਨੇ ਡਰਮ ਡਰੂਮ ਦਾ ਹਿਲਾਤਾ ਸਾਰਾ ਕੁਛ। ਚਾਹ ਚੂਹ ਬਣ ਗਈ ਹੁਣ, ਕੌਫੀ ਕਾਫੀ ਪਾ ਕੇ ਚਾਹ। ਇਹਨੂੰ ਹਿਲਾ ਕੇ ਮਿੱਠਾ ਚੈੱਕ ਕਰ ਕੰਮੇ ਬਾਈ।
ਬੰਦ ਕਰਨਾ, ਆਪਾਂ ਚਲਾਉਣੇ ਇਹਨੂੰ ਦੁਬਾਰਾ।
ਕਿਹੜਾ ਹਿਲਾ ਕੇ ਚਲਾਓ ਯਾਰ।
ਮਿੱਠਾ ਚੈੱਕ ਕਰੋ ਕੇਰਾਂ ਹਿਲਾ ਕੇ ਜੀ।
ਸੀਖਾਂ ਦੀ ਡੱਬੀ ਕਿੱਥੇ ਆ? ਹੈ ਚਾਹੇ ਕਿ ਰਹਿਣ ਦੇ ਆ।
ਰਹਿਣ ਦਾ ਦੇਣੀ ਆ, ਕਿਹੜਾ ਮਿੱਠਾ ਚੈੱਕ ਕਰ।
ਇੱਥੇ ਠੰਡੀ ਹੋਣ ਰੱਖ।
ਕੀ ਚੈੱਕ ਕਰ।
ਮਿੱਠਾ ਚੈੱਕ ਕਰ ਉਹ। ਹੁਣ
ਲੈ।
ਸੀਖਾਂ ਦੀ ਡੱਬੀ ਕਿੱਧਰ ਗਈ?
ਪਾ ਘੁੱਟ।
ਮਿੱਠਾ ਮੁੱਠਾ ਜਮਾ ਓਕੇ ਆ।
ਸੁੱਖੇ, ਡੱਬੀ ਕਿੱਥੇ ਸੀਖਾਂ ਦੀ?
ਆਪਣੀ ਚਾਹ 'ਚ ਮਿੱਠਾ ਕਿਤੇ ਵੱਧ ਘੱਟ ਹੋਇਆ ਨਹੀਂ, ਟੂਲ 'ਚ ਪਿਆ ਹੋਇਆ, ਉਹ ਡੱਬੀ ਸਾਹਮਣੇ ਵੀ ਟੂਲ 'ਚ। ਦੱਸ।
ਹਰਮੀਤ ਨੂੰ ਕੀ ਘੁਮਾ ਗਿਆ? ਹਰਮੀਤ ਪਰੌਠਾ। ਨੀਲੇ ਨੇ ਬੈਗ ਬੂਗ ਪਤੰਦਰ ਨੇ ਚੱਕ ਚੱਕ ਕੇ ਮਾਰੇ ਸਾਰੇ। ਉਹ ਬਾਹਲੀ ਵਧੀਆ ਥਾਂ ਮਿੱਤਰਾ। ਟੇਬਲ ਵੀ ਇੱਥੇ ਦਾ ਕੱਚ ਦੇ ਪਏ ਆ। ਗੱਲਾਂ ਗਾਂਹ ਹੀ ਹੋਈਆਂ ਪਈਆਂ।
ਬੰਦਾ ਕੋਈ ਹੈ ਨਹੀਂ ਹਨਾ।
ਹੂੰ, ਇਹ ਹੈ ਕੀ ਹੈ ਇੱਥੇ ਜਿੱਥੇ ਆਪਾਂ ਰੁਕੇ ਆ?
ਮਠਿਆਈਆਂ ਵਾਲਾ ਬੂਥ ਜਾ, ਮਿਲਕ ਪਲਾਂਟ।
ਹਾਂ।
ਹੋਟਲਾਂ ਹੋਟਲਾਂ ਦਿਨੇ ਖੋਲਦਾ ਹੋਣਾ।
ਹਾਂ, ਦਿਨੇ ਖੋਲਦਾ ਉਹ ਹੋਟਲ ਆ ਹਨਾ। ਬਹੁਤ ਸੋਹਣਾ ਬਣਾਇਆ ਯਾਰ।
ਭੈਣ ਚੋ ਬੈਗ ਹੀ ਨਹੀਂ ਲੱਭਦੇ। ਆਹ ਤੇ ਪਕੌੜੇ, ਸਮੋਸਾ, ਕਚੋਰੀ, ਸਪੈਸ਼ਲ ਚਾਹ।
ਹਾਂ।
ਬ੍ਰੈਡ, ਮਠਿਆਈਆਂ ਦਾ ਬੂਥ, ਦੁੱਧ ਦੇ।
ਉਹਦੇ ਕੱਢ ਸ਼ੂਟਰ ਆਪਣੇ ਉਹ ਕੋਲੇ ਕਾਲੇ ਕੀ ਪਤਾ ਬਾਲਾ ਟਿਕਾ ਕੇ ਦੇ ਆ। ਆਪਾਂ ਗੁੜ ਭੁੱਲ ਗਿਆ, ਚਾਹ ਚ ਪਾਉਣ ਨੂੰ ਗੁੜ ਨਹੀਂ ਲਿਆਂਦਾ।
ਗੁੜ ਆਪਾਂ ਲੈ ਲਾਂਗੇ ਇੱਥੋਂ।
ਆਪ ਘਲਾੜਿਆ ਲੈਣਾ ਤਾਂ।
ਤਾਜ਼ਾ ਗੁੜ ਲਵਾਂਗੇ ਸਪੈਸ਼ਲ। ਨੀਲੇ ਨੇ ਪਤੰਦਰ ਨੇ ਭੁੱਖ ਲਾ ਦੀ ਸਾਰੇ ਬੰਦੇ ਨੂੰ ਮਾਰ ਮਾਰ ਉਖਲੀਆਂ ਚ। ਅੱਜ ਆਪਣੀ ਪਹਿਲੀ ਰਾਤ ਆ, ਆਪਾਂ ਫੁੱਲ ਲਾਵਾਂਗੇ ਪਹਿਲੀ ਰਾਤ ਸਾਰੀ। ਪਹਿਲੀ ਰਾਤ ਦੀ ਪਹਿਲੀ ਚਾਹ। ਕੋਈ ਬਿਸਕੁਟਾਂ ਦੀ ਮੰਗ ਕਰਦਾ, ਕੋਈ ਪਰੌਠੇ ਦੀ ਮੰਗ ਕਰਦਾ।
ਨੀਲੇ ਨੇ ਬਾਹਰ
ਚਾਹ ਕੀ ਪਾ ਕਾੜੀ ਜਾਂਦਾ ਪੂਰੀ। ਦੋਧੀ ਵੀਰ ਮਿਲਿਆ ਸੀ ਆਪਾਂ ਨੂੰ, ਦੁੱਧ ਦੇ ਗਿਆ ਕੈਨੀ ਭਰ ਕੇ। ਕੈਨੀ ਵੀ ਬਾਈ ਆਪਦੀ ਦੇ ਗਿਆ ਆਪਾਂ ਨੂੰ, ਸਾਨੂੰ ਵੀ ਕੈਨੀ ਭੁੱਲਿਆ ਸੀ। ਕੈਨੀ ਵੀ ਵੀਰ ਕਹਿੰਦਾ ਨਾਲ ਹੀ ਰੱਖ ਲਓ।
ਦੋਧੀ ਨੂੰ ਦੇਖ ਕੇ ਮੈਨੂੰ ਦੂਜੀ ਤੇ ਮੈਂ ਆਹ ਦੁੱਧ ਵੀ ਲੈਣਾ, ਉਹ ਕਹਿੰਦਾ ਇਹਨੂੰ ਰੋਕ ਲੈਣਾ। ਮੈਂ ਰੋਕ ਦਿਆ, ਉੱਤਰ ਕੇ ਮੈਂ ਭੱਜ ਕੇ ਬਾਈ ਰੁਕੀ, ਉਹ ਲੈ ਲੈ ਵੀ ਰੁਕ ਗਿਆ, ਉਹ ਵੀ ਰੁਕ ਗਿਆ।
ਚਾਹ ਹੋ ਗਈ ਆਪਣੀ ਤਿਆਰ। ਜਿਹੜਾ ਮਿੱਤਰੋ ਆਹ ਨਜ਼ਾਰਾ ਜ਼ਿੰਦਗੀ 'ਚ ਇਹ ਨਹੀਂ ਕਿਤੇ ਮਿਲਣਾ। ਜਿੰਨਾ ਮਰਜ਼ੀ ਬੰਦਾ ਅਮੀਰ ਉੱਠ ਜੇ ਹੋ ਜੇ, ਜਿੰਨਾ ਮਰਜ਼ੀ ਬੰਦਾ ਜਿੱਥੇ ਮਰਜ਼ੀ ਉੱਠ ਜੇ, ਜਿਹੜਾ ਆਹ ਪਾਲਾ ਜ਼ਿੰਦਗੀ 'ਚ ਆਹ ਨਜ਼ਾਰਾ ਏ, ਇਹ ਕਿਸੇ ਕਰਮ ਵਾਲੇ ਨੂੰ ਮਿਲਦਾ, ਕਰਮਾਂ ਨਾਲ ਨਹੀਂ ਮਿਲਦਾ ਕਿਸੇ ਨੂੰ।
ਟਾਈਮ ਚੈੱਕ ਕਰ ਲਈ ਮਾੜਾ ਜਿਹਾ।
ਕਈ ਕਹਿਣਗੇ ਬਾਬੇ ਚੱਲੇ ਨਹੀਂ।
ਆਹੋ, ਕਈ ਵਾਰ।
11:30, 11:20 ਹੋ ਗਏ।
ਸੋਚ ਹੈ।
ਕਿਸੇ ਨੂੰ ਨਹੀਂ ਮਿਲਦਾ ਇਹ ਚਾਂਸ ਤਾਂ।
ਉਹ ਵੀ ਨਜ਼ਾਰਾ ਹੀ ਆ।
ਯਾਰ ਇਹ ਵੀ ਫੇਰ ਹੀ ਮਿਲਦੇ ਆ, ਘਰੋਂ ਬਾਹਰ ਨਿਕਲਾਂਗੇ।
ਬਹੁਤ ਵੱਡੀ ਗੱਲ ਆ ਇਹ, ਆਹ ਚੀਜ਼ ਮਿਲਣੀ ਆ।
ਕਿਰਪਾ ਨਾਲ ਹੀ ਮਿਲਦੇ, ਨਹੀਂ ਨਜ਼ਾਰੇ ਮਿਲਦੇ ਨਹੀਂ।
ਬਾਬੇ ਦੀ ਕਿਰਪਾ ਨਾਲ ਹੀ ਮਿਲਦੇ ਆ।
ਆਹ ਟਾਈਮ ਬਹੁਤ ਕਰਮਾਂ ਨਾਲ ਆਉਂਦਾ, ਹਰੇਕ ਦੇ ਆਉਂਦਾ ਨਹੀਂ ਐ।
11:30 ਹੋ ਗਏ ਰਾਤ ਦੇ, ਉਹ ਦੋ ਬੰਦੇ ਹੋ ਗਏ ਜਾ ਕੇ।
ਉਹ ਸਾਡਾ ਡਰਾਈਵਰ ਆਡੀ ਆ ਕੇ ਬਹਿ ਗਿਆ, ਨਹੀਂ ਤਾਂ
ਕੀ ਦਾ ਫਿਰਦਾ ਦੋ ਦੂਜੇ।
ਇਹ ਬੰਦਾ ਵੱਖੀਆਂ ਸਾਰਿਆਂ ਦੀਆਂ।
ਟਰੱਕ ਡਰਾਈਵਰ।
ਇਹ ਬੱਖੀਆਂ ਚੱਲਦਾ ਸਾਰਿਆਂ ਦੀਆਂ।
ਵੇਖ ਯਾਰ ਕਿੰਨਾ ਘੈਂਟ ਥਾਂ ਹਨਾ, ਵਾਟਰ ਕੂਲਰ ਭਰ ਕੇ ਰੱਖਿਆ ਪਿਆ ਯਾਰ।
ਜਗ੍ਹਾ ਹੀ ਬਹੁਤ ਬੈਸਟ ਮਿਲੀ ਆ।
ਵਾਸ਼ਰੂਮ।
ਆਪਾਂ ਨੂੰ ਆ ਪੁਲਿਸ ਵਾਲੇ ਰੋਕਦੇ ਇੱਥੇ ਵੱਡੇ ਰੋਡ ਤੇ, ਆਗਰੇ ਤੋਂ ਦਿੱਲੀਓਂ ਪਾਰ ਹੋਏ ਸੀ। ਇਹ ਨੰਬਰ ਪਲੇਟ ਹੈ ਨਹੀਂ ਇਦਾਂ ਜਦਾਂ ਇਹਨਾਂ ਦੇ ਆਪ ਦੀ ਗੱਡੀ ਦੇ ਵੀ ਨੰਬਰ ਪਲੇਟ ਹੈ ਨਹੀਂ ਗੀ। ਇਹ ਆਪਾਂ ਨੂੰ ਨੰਬਰ ਪਲੇਟ ਦਾ ਕਰਕੇ ਰੋਕਦੇ ਸੀਗੇ।
ਆਪਦੀ
ਆਰਟੀਓ ਆ, ਪਤਾ ਨਹੀਂ ਕੀ ਆ, ਇਹਨਾਂ ਦੀ ਆਪ ਦੀ ਗੱਡੀ ਦੇ ਵੀ ਨੰਬਰ ਪਲੇਟ ਹੈ ਨਹੀਂ ਗੀ। ਇਹਨਾਂ ਦੀ ਆਪ ਦੀ ਗੱਡੀ ਦੀ ਵੀ ਨੰਬਰ ਪਲੇਟ ਹੈ ਨਹੀਂ। ਆਪਾਂ ਨੰਬਰ ਪਲੇਟ ਦਾ ਚੱਕਰ ਤੇ ਰੋਕਦੇ ਸੀਗੇ। ਮਗਰ ਨੀਲਾ ਡਰਾਈਵਰ ਦਾ ਟਰਾਲੀ ਜਾ ਗਿਆ। ਆਹ ਬੰਦੇ ਤਾਸ਼ ਖੇਡਣੋਂ ਨਹੀਂ ਹਟਦੇ ਯਾਰ, ਬੜਾ ਮਾੜੀ ਗੱਲ ਹੈ ਇਹਨਾਂ ਵਾਸਤੇ।
ਸਕੂਟਰ ਬਿਮਾਰ ਪਿਆ ਯਾਰ।
ਹੁਣ ਥੋੜਾ ਜਿਹਾ ਵਧੀਆ ਇਲਾਕੇ ਚ ਆਏ ਆਪਾਂ, ਨਜ਼ਾਰਾ ਹੀ ਆਈ ਜਾਂਦਾ ਹੁਣ ਤਾਂ ਦੇਖ ਦੇਖ ਇਲਾਕਾ।
ਪੰਜ ਡਰਾਈਵਰ ਜਾਏਗਾ ਅਗਲੇ ਚੱਲਦੇ।
ਇੱਕ ਬੰਦੇ ਸਾਨੂੰ ਚਾਹ ਨਹੀਂ ਪਿਆਉਂਦੇ, 3 ਵਜੇ ਚਾਹ ਪਿਆਈ ਵੀ, ਹਾਲੇ ਤੱਕ ਚਾਹ ਨਾ ਨਹੀਂ ਲੈਂਦੇ ਪਤੰਦਰ, 7 ਵੱਜ ਗਏ।
ਵੇਖ ਬਾਹਰ ਬਾਜਰਾ ਹੀ ਬਾਜਰਾ।
ਚਹਿਲ ਉਧਰ ਫੋਨ ਤੇ ਜੁੜਿਆ ਪਿਆ। ਉਹ ਮਿੰਦੇ ਬਸ ਕਰੋ।
ਹਾਂ।
ਚਾਹ ਬਿਨਾ ਬੰਦੇ ਦਿਲ ਸਿੱਟੀ ਬੈਠੇ ਸਾਰੇ।
ਹਾਂ ਸੇ ਉੱਗਰ ਦਿਖਾਈ ਬਾਈ, ਉੱਗਰ ਉੱਗਰ ਦਿਖਾਈ।
ਯਾਤਰਾ ਦੇ ਆਪਣੀ ਪਹਿਲੀ ਸਵੇਰ ਦੀ ਪਹਿਲੀ ਚਾਹ ਆਰਮੀ ਦੇ ਬਾਈ ਨੇ ਚਾਹ ਹੀ ਸਾਨੂੰ 9 ਵਜੇ ਪਿਆਈ ਸਵੇਰ ਵਾਲੀ। ਚਾਹ ਕਾਹਦੀ, ਹੁਣ ਤਾਂ ਰੰਗ ਹੀ ਲੱਗ ਗਏ। ਕਿਧਰੇ ਪੰਜੀਰੀ ਚੱਲਦੀ ਆ, ਕਿਧਰੇ ਬਿਸਕੁਟ, ਕਿਧਰੇ ਪਰੌਠੇ ਲਈ ਫਿਰਦੇ ਆਲੂ ਵਾਲੇ ਜਵਾਨ। ਚਾਹ ਵੀ ਗੱਲਾਂ ਗਾਂਹ ਹੀ ਹੋਈਆਂ ਪਈਆਂ ਵਿੱਚ ਕੌਫੀ। ਚਾਹ ਵੀ ਨੀ ਪਤੰਦਰ ਬਣਾਉਂਦੇ, ਕੌਫੀ ਬਣਾਉਂਦੇ, ਕਹਿੰਦੇ ਕੌਫੀ ਪੀਣੀ ਆ।
ਭਾਈ ਨੇ ਭੇਜ ਦੇਣੀ ਆ। ਵੀ ਬਤਾ ਕੀ ਜਾਣ।
ਕੌਫੀ ਕਾਫੀ ਪੀ ਕੇ ਹੁਣ ਰਵਾਨੇ ਕਰਾਂਗੇ ਗਾਂਹ ਵਾਲੇ। ਆਪਾਂ ਸਟੇ ਤੇ ਬਣਾਵਾਂਗੇ ਪਰੌਠੇ, ਆਲੂ ਵਾਲੇ ਪਰੌਠੇ ਬਣਨਗੇ ਗਾਂਹ। ਬਸ ਆਪਾਂ ਨੂੰ ਰਹਿ ਗਿਆ ਇੱਥੋਂ ਆਗਰਾ 100 ਕੁ ਕਿਲੋਮੀਟਰ। ਪੰਪ ਤੇ ਰੁਕੇ ਸੀ ਆਪਾਂ ਇੱਥੇ। ਰੋਟੀ ਕਹਿੰਦੇ ਇੱਕ ਟਾਈਮ ਹੀ ਖਾਣੀ ਆ, ਸਵੇਰ ਵਾਲੀ ਹੁਣ ਖਵਾਉਣ ਲੱਗਿਆ ਬੰਦੇ। ਭਾਂਡੇ ਢਾਂਡੇ ਕਰ ਲਏ ਸਾਰੇ। ਓਏ ਗੋਪੀ, ਲੱਸੀ ਆ ਯਾਰ ਛਾਵੇਂ ਰੱਖ ਧੁੱਪੇ, ਉਦੋਂ ਛਾਵੇਂ ਰੱਖ ਪਰਾਂ। ਆ ਬਾਈ ਕੰਮਾ ਆਟਾ ਗੁੰਨਣ ਲੱਗਾ। ਰਾਤ ਕੋ ਤੜਕਾ ਤੁੜਕਾ ਬਣਾਇਆ ਮੈਕਸੀ ਨਾਲ ਆਪਾਂ। ਦਾਲ ਬਣਾਉਣੀ ਆ ਧੋਮੀ ਮੂੰਗੀ। ਆਨੰਦ ਮੰਗ ਗੱਲਾਂ ਗਾਂਹ ਹੀ ਹੋਈਆਂ ਪਈਆਂ। ਹੰਸ ਤਾਂ ਵੀ ਰੋੜੇ ਨਾ ਮਾਂਜਦੇ, ਮਾੜਾ ਜਿਹਾ ਰੋੜਾ ਲਿਆ ਤੋਂ ਛੋਟਾ ਜਿਹਾ।
ਓਏ ਮੈਨੂੰ ਬਣਾਈ ਮਰੋੜ ਨਾ ਮਾਰ।
ਆਹ ਟੂਟੀ ਭਾਂਦੀ ਸੀ, ਨੀਲੇ ਨੇ ਦੁਬਾਰਾ ਲਾਈ ਆ। ਬਾਈ ਵਿੱਚ ਟਰਾਲੀ ਸਫਾਈ ਕਰਨ ਲੱਗਿਆ, ਕਹਿੰਦਾ ਹੁਣ ਟਰਾਲੀ ਫੈਕਟਰੀ ਵਿੱਚ ਵੀ ਵਧੀਆ ਕਰਕੇ ਬਣਾਉਣੀ ਆ। ਇੱਧਰ ਟੰਗ ਦੇ। ਕੀਪਾ ਬੈਗ ਫੀਲਿੰਗ ਹੋਰ ਚੱਕੀ ਮੇਰਾ ਬੈਗ ਪਾ ਕੇ। ਹਰਮੀਤ ਬਣਾ ਤੜਕਾ ਤੁੜਕਾ ਬਾਈ, ਮਗਰੋਂ ਨਗੋਚਾ ਕੱਢ ਵੀ ਇਹਨਾਂ ਨੇ ਆਏ ਲਾਇਆ। ਚਲੋ ਡਾਈਦਾ ਕੀ ਗੱਲ ਆ? ਮਿਰਚਾਂ ਹੱਟ ਪਾਈ ਮੈਂ, ਮਿਰਚਾਂ ਆਪਣੀਆਂ ਕੌੜੀਆਂ ਹਨਾ, ਪਰ ਉਸ ਬਲਾਪੁਰੋਂ ਲਈਆਂ ਹਨਾ। ਉਹ ਗਿੱਬੇ ਚੱਕ ਚਗਲੇ ਵੇਲ ਨੇ ਕੱਢ ਖੁਰਚਣੇ ਚਗਲੇ ਵੇਲ ਨੇ। ਖੁਰਚਣੇ ਖਰਚਣੇ ਧੋ ਲੋ, ਗੇੜੇ ਕੱਢਦੇ ਫਿਰਦੇ ਆ। ਥੱਲੇ ਸਾਫ ਸੀ ਵੀ ਦਰੀ ਵਿਛਾ ਲੈਂਦੇ ਬੰਦੀ ਇੱਕ।
ਉਹ ਰੋਟੀ ਵੀ ਖਾਣੀ।
ਮਿੰਦਾ ਲੱਗ ਗਿਆ ਸਫਾਈ ਕਰਨ ਅੰਦਰੋਂ ਟਰਾਲੀ ਦੀ। ਹੁਣ ਮਿੰਦੇ ਰੱਸਾ ਪਾਉਂਦੇ ਤਾਂ ਹਾਂ ਬੈਗ ਨਾ ਡਿੱਗਣ। ਉਹ ਰਹਿਣ ਤੋਂ ਬੰਦ ਰਹਿੰਦੇ ਹਰਮੀਤ, ਦਰੀ ਉਹੀ ਵਿਛਾ ਲੈਨੇ ਯਾਰ, ਸਾਫ ਥਾਂ ਹੈ। ਆਏ ਹਾਏ ਚਹਿਲ ਬਾਈ, ਆ ਦੀਪ ਬਾਈ ਆਪਣਾ ਆਟਾ ਖਾਂਦਾ, ਦੂਰੋਂ ਲਿਆ ਕੇ ਮੁੱਕੀਆਂ ਮਾਰਦਾ ਆਟੇ ਦੇ। ਦੀਪਾ ਚੱਕ ਕੇ ਮੋੜ ਕੇ ਰੱਖ, ਮੋੜ ਕੇ ਪਰਾਂ ਤੋਂ ਕੋਈ ਵਿੱਚ ਤਾਂ ਨੂੰ। ਹਾਂ ਐ ਮੋੜ ਕੇ ਰੱਖੋ, ਪਾਸਾ ਪਲਟੋ, ਥੱਲੇ ਸੁੱਕਾ ਪਿਆ।
ਕੰਮਾ ਮੁੜਕਾ ਮੁੜਕੋ ਮੁੜਕੀ ਹੋ ਗਿਆ।
ਗਰਮੀ ਆ ਕੰਮੇ, ਮੈਂ ਲਾਵਾਂ ਕਿਤੇ ਛੁੱਟੀ। ਆਏ ਵਿੱਚ ਆਲੂ ਗੰਢੇ ਪਾ ਲੈਂਦੇ ਵਿੱਚ ਆਟੇ ਦੇ, ਆ ਗੱਲਾਂ ਗਾਂਹ ਹੀ ਹੋ ਜਾਣੇ ਸੀ ਕਿ ਨੀਲਾ ਕਹਿੰਦਾ ਤੂੰ ਵੀ ਮੂੰਗੀ ਖਾਣੀ ਹੈ। ਓਏ ਨਿਮਕ ਘਿਓ ਹਿਸਾਬ ਦਾ ਹੀ ਪਾਈ, ਬਾਅਦ ਉੱਤੇ ਜਾਈ ਜਾਊਗਾ।
ਮੈਂ ਕੌਲੀ ਲਿਆ, ਉਹ ਕੱਢ ਦੇ ਕੌਲੀ ਚ। ਮੈਂ ਕੱਪ ਜਿਹਾ ਕਰੀ ਉਰੇ।
ਕੀ ਹੋ ਗਿਆ?
ਘਿਓ ਦੇਣਾ ਉਹਨਾਂ ਨੂੰ ਰਿਫਾਈਂਡ ਪਾਉਣ ਨੂੰ।
ਰਾਈਸ ਵੀ ਪਏ ਆ।
ਰਾਈਸ ਬਣਾਵਾਂਗੇ ਕੱਲ ਨੂੰ। ਕੱਲ ਨੂੰ ਬਣਾਵਾਂਗੇ ਚੌਲ ਆਪਾਂ ਦੁਪਹਿਰੇ।
ਮਟਰ ਪਾ ਕੇ।
ਮਟਰ ਮੁਟਰ ਪਾ ਕੇ ਹਨਾ, ਟਮਾਟਰ ਟਮੂਟਰ ਪਾ ਕੇ।
ਸਰ੍ਹੋਂ ਦਾ ਨਹੀਂ ਤੇਲ ਦੇਖ ਕੇ।
ਆਲੂ ਗੰਢੇ ਸਾਰਾ ਕੁਛ ਹੀ ਹੈ, ਕੀ ਆ ਇਹ? ਟਮਾਟਰ ਟਮੂਟਰ ਸਾਰਾ ਕੁਛ ਹੀ? ਕੱਲੀਆਂ ਮਿਰਚਾਂ ਰਹਿ ਗਈਆਂ ਫਿਰ ਤਾਂ ਹਨਾ।
ਪਾਤਾ ਆਇਲ ਧੋ ਦੀ। ਬਾਪਾ ਹੁੰਦਾ ਲਾ ਨੀਲੀ। ਹੈ? ਉਹ ਘੋਲਦਾ ਮੈਂ।
ਬਾਅਦ ਚ ਧੋਵਾਂਗੇ ਇਹਨੂੰ। ਪਾਣੀ
ਆ ਧੋ ਲਿਆ, ਉਹਦੇ ਉੱਤੇ।
ਆ ਪਾ ਕੇ ਦੇ ਮੈਨੂੰ।
ਪਾਣੀ ਚ ਘੋਲ ਲਿਆ।
ਲੈਣ ਗਿਆ।
ਚਹਿਲ ਬਾਈ ਸਿਰਾ ਲਾਈ ਜਾਂਦਾ ਅੱਜ।
ਤੇ ਪਾ ਇੱਕ ਦਾ।
ਗੋਪੀ, ਇੱਟਾਂ ਲਿਆ ਜਾ ਕੇ, ਉਹ ਭੱਠੀ ਦੇ ਉਹ ਇੱਟਾਂ ਲਾ ਉਰਲੇ ਪਾਸੇ ਉਹਦੇ। ਕੀ ਪਤਾ ਉਹ ਇੱਟਾਂ ਲਾ ਦੇ ਭੱਠੀ ਦੇ ਉਰਲੇ ਪਾਸੇ, ਹਵਾ ਪੈਂਦੀ ਹੈ। ਆਹ ਤੇ ਪਈਆਂ ਇੱਟਾਂ ਨਵੀਆਂ ਦੋ, ਚੱਕ ਲਾ। ਓਏ ਲਾ ਕੇ ਦੋ ਇੱਟਾਂ ਭੱਠੀ ਦੇ ਸਾਈਡ ਦੇ, ਇੱਟਾਂ, ਹਵਾ ਪੈਂਦੀ ਆ। ਉਹ ਨਹੀਂ ਬੁਝ ਗਈ ਹੋਵੇ।
ਦੋ ਆ ਦੇ ਬੰਗਾ।
ਉਹ ਪਈਆਂ ਤੇਰੀਆਂ ਦੋ। ਹਰਮੀਤ ਬਾਈ ਖਾਣ ਦਾ ਪ੍ਰਬੰਧ ਕਰਦਾ ਇਕੱਲਾ, ਇਹ ਕਿੱਥੇ ਬਹਿ ਕੇ ਖਾਣਾ। ਹਲੇ ਇਹਨੇ ਮਗਰੋਂ ਗੰਢਾ ਉੱਤੋਂ ਦੀ ਚੀਰਨਾ ਸਲਾਦ ਨਾਲ, ਮਿਰਚ ਤਲੀ ਵੀ ਢਾਬੇ ਤੋਂ ਫੜ ਕੇ ਲਿਆਉਣੇ ਨਾਲੋਂ। ਮੈਂ ਨੀਲੇ ਤੋਂ ਮਿਰਚ ਨਹੀਂ ਪਾਉਣੀ।
ਉਹ ਮੈਨੂੰ ਤਾਂ ਲੱਗਦਾ ਬੰਦ ਹੋ ਗਿਆ ਨੀਲੇ।
ਘੱਟ ਕੀਤਾ ਵਾ।
ਬੰਦ ਹੋ ਗਿਆ, ਹਵਾ ਵਾਲੀ ਆ।
ਕਿੱਥੇ ਬੰਦ ਹੋ ਗਿਆ ਯਾਰ? ਮੇਰੇ ਬੈਗ ਚ ਚਮਚਾ।
ਮਿਰਚ ਵਾਲੀ ਗਲਤੀ ਨਹੀਂ ਨੀਲੇ ਤੋਂ ਕਰਨੀ।
ਉਹ ਨੀਲੇ ਪਾਣੀ ਪਾਣੀ ਮੱਚ ਨਾ ਜਾਵੇ।
ਇਹ ਤਾਂ ਘੱਟ ਕੀਤਾ ਸੀ।
ਚਹਿਲ ਨੂੰ ਆਟਾ ਬਣਾ ਕੇ ਨਵਾ ਦੇਣਾ ਐ ਨਾਲਾ।
ਸਾਬਣ ਕਿੱਥੇ ਉੱਤੇ ਨਾਲ?
ਉਹਦੇ ਟੂਲ 'ਚ ਪਈ ਆ। ਚਕਲੇ ਵੇਲਣੇ ਖੁਰਚਣੇ ਧੋ ਲਾ। ਉਹ ਚੋਂ ਕੱਢ, ਉਹ ਚੱਕ ਕੜਛੀ ਇੱਕ ਅੱਧੀ। ਰੋਟੀ ਕਾਹਦੇ ਨਾਲ ਵੇਲੇਗਾ?
ਜੰਮੇ ਵੇਲਣੀ।
ਇਹ ਕੱਲੀ ਖੱਟੀ ਹੈ, ਲਾਲ ਜੀ ਹੈ ਨੀ?
ਉਹੀ ਆ ਕੱਲੇ ਕੱਟੇ
ਫੇਰ ਤਾਂ ਕੁਛ ਨਹੀਂ ਕਰ। ਚਲਾ ਦੀ ਰੋਟੀ। ਵੀਰੇ ਟਿਕਾ ਕੇ ਚੋਪੜ, ਸੁੱਕੇ ਨਾ ਰੋਟੀ। ਆ ਬਜਾ ਓਏ।
ਨੱਪ ਦੇ।
ਉਹ ਕੱਪੜਿਆਂ ਨੱਪਦੇ ਕਰ ਮਾੜੀ ਜੀ, ਫੇਰ ਨਹੀਂ ਕੱਚਾ ਥਾਂ ਰਹਿੰਦਾ। ਤਿਆਰ ਕਰਦਾ ਪੇੜਾ, ਤਿਆਰ ਪੇੜੇ ਨੂੰ ਪੇੜਾ ਕਰਕੇ ਦਿੰਦਾ।
ਰੋਟੀਆਂ ਦੀ ਨਾ ਬਣਾ ਵੀਡੀਓ ਬਾਈ।
ਇਹ ਇਹੀ ਦਾ ਨਜ਼ਾਰੇ ਆ ਰੋਟੀ ਵਾਲੀ। ਆ ਬਣਾਤੀ ਗੱਲ ਬਾਈ, ਮਿੰਦਾ ਮਿੰਦਾ ਹੀ ਆ। ਮਿੰਦੇ ਦੇ ਹੱਥ ਲੱਗਿਆ ਬਾਈ ਦੇ ਟਰਾਲੀ ਨੂੰ, ਦੇਖੋ ਚਮਕਾਤੀ ਮਿੰਦੇ ਨੇ ਟਰਾਲੀ। ਹਫ਼ਤੇ 'ਚ ਨਹੀਂ ਇਹੋ ਜਿਹੀ ਬਣੀ ਜਿਹੜੀ ਅੱਧੇ ਘੰਟੇ 'ਚ ਬਣਾਤੀ ਮਿੰਦੇ ਨੇ।
ਇਹ ਕਿਰਪਾ ਬਾਬਾ
ਫੇਰ ਹੀ ਅਗਲੇ ਬ੍ਰਾਂਡ ਚੱਲਣਗੇ ਨਾ ਇਹਨਾਂ ਦੇ ਮੋੜ ਦੇ ਇੱਕ ਨੂੰ ਬਾਹਰ
ਟਰਾਲੀ ਕਾਹਦਾ ਸਿਰਾ ਹੀ ਕਰਤਾ ਮਿੰਦੇ ਨੇ ਤਾਂ। ਇੰਨੇ ਚਾਦਰ ਚੁੱਦਰ ਥੱਲੇ ਗੱਦੇ ਗੁੱਦੇ ਫਿੱਟ ਕਰਕੇ ਜਮਾਂ ਬੈਗ ਬੂਗ ਚੈਨ ਤੇ ਦੁਬਾਰਾ। ਮਿੰਦੇ ਦੀ ਰੀਸ ਨਹੀਂ ਕਰ ਸਕਦਾ ਕੋਈ, ਮਿੰਦਾ ਮਿੰਦਾ ਹੀ ਹੈ। ਮਿੰਦੇ ਹੁਣ ਬੰਦਾ ਦੇ ਦੇ ਮੈਨੂੰ, ਅਸੀਂ ਜਾਣਾ ਚਾਰ ਲੈ ਕੇ ਆਉਣਾ। ਆਇਆ ਰਾਮਵੀਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਗਏ ਹਾਂ, ਪੂਰੇ 24 ਘੰਟੇ ਹੋ ਗਏ ਆਪਾਂ ਨੂੰ ਪਿੰਡੋਂ ਤੁਰੇ ਨੂੰ। 24 ਘੰਟੇ ਦੇ ਪੂਰੇ ਆਪਾਂ ਪਹੁੰਚ ਗਏ ਆਗਰਾ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ। ਪੂਰੇ 24 ਘੰਟੇ 'ਚ ਪਿੰਡੋਂ ਆਪਾਂ ਇੱਥੇ ਪਹੁੰਚ ਗਏ। ਬਾਰਿਸ਼ ਦੇ ਕਾਰਨ, ਬਾਰਿਸ਼ ਬਹੁਤ ਪੈ ਰਹੀ ਹੈ, ਦਿੱਲੀ ਤੋਂ ਅਗਾਂਹ ਅੱਗੇ ਬਾਰਿਸ਼ ਹੀ ਪੈ ਰਹੀ ਹੈ ਸਾਰੇ, ਇਸ ਕਰਕੇ ਆਪਾਂ ਨੂੰ ਟਾਈਮ ਜ਼ਿਆਦਾ। ਤਕਰੀਬਨ ਬਾਰਿਸ਼ 10 ਕਿਲੋਮੀਟਰ ਆ ਗਿਆ, 10 ਕਿਲੋਮੀਟਰ ਫੇਰ ਹਟ ਗਿਆ ਮੀਂਹ, 10 ਆ ਗਿਆ, 10 ਹਟ ਗਿਆ, ਇੱਦਾਂ ਹੀ ਪੈ ਰਿਹਾ ਸਾਰੇ ਮੀਂਹ। ਹੁਣ 200-250 ਕਿਲੋਮੀਟਰ ਇੱਦਾਂ ਹੀ ਆਏ ਹਾਂ। ਇਹ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਡੇਰਾ।
ਥੱਲੇ ਆ ਭੋਰਾ ਸਾਹਿਬ ਆ, ਉੱਪਰ ਆਪਣੇ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਜੀ। ਬਹੁਤ ਸੋਹਣਾ ਗੁਰਦੁਆਰਾ, ਬਹੁਤ ਵਧੀਆ ਗੁਰਦੁਆਰਾ, ਬਹੁਤ ਸੋਹਣਾ ਬਣਾਇਆ ਵਾ, ਦੇਖਣ ਯੋਗ ਆ। ਬਾਰਿਸ਼ ਦੇ ਕਾਰਨ ਉੱਦਾਂ ਆਪਾਂ ਬਾਹਲਾ ਨਹੀਂ। ਇਹ ਆਪਾਂ ਪਹਿਲੇ ਦਿਨ 24 ਘੰਟਿਆਂ ਦੇ ਵਿੱਚ ਪੂਰੇ ਤੁਰ ਕੇ ਆਗਰਾ ਆ ਗਏ। ਪਹਿਲੇ ਦਿਨ ਦਾ ਬਲੌਗ ਸੀ ਇਹ ਆਪਣਾ। ਬਾਕੀ ਅੱਗੇ ਆਪਾਂ ਵੱਧ ਤੋਂ ਵੱਧ ਜਾਣਕਾਰੀ ਦੇਵਾਂ ਜਿੰਨਾ ਹੋ ਸਕਿਆ। ਹਰ ਰੋਜ਼ ਦਾ ਡੇਲੀ ਦੀ ਵੀਡੀਓ ਪਾਵਾਂਗੇ, ਜਿੰਨੇ ਜਿੱਥੋਂ ਜਿੱਥੋਂ ਤੱਕ ਗਏ, ਜੋ ਕੁਛ ਰਾਹ 'ਚ ਆਇਆ ਦਿਖਾਉਣ, ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਗੇ ਆਪਣੀ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰ ਦਿਓ।